ਵੇਖੋ ਜੀ ਕਿਸਾਨ ਮਜ਼ਦੂਰ ਸੰਘਾਠ ਕਮੇਟੀ ਪੰਜਾਬ ਜੌਨ ਰਮਦਾਸ ਪ੍ਰਧਾਨ ਲਖਵਿੰਦਰ ਸਿੰਘ ਰੰਧਾਵਾ ਮਧੂ ਸ਼ੰਗਰ ਗੰਟੀ ਕਰਦਾ ਰਹੀ ਹੈ ਅੱਜ ਮੀਡੀਆ ਸਾਹਮਣੇ ਰੋਲ ਰਿਹਾ ਠੀਕ ਕਹਿਣਾ ਕੀ ਦੇ ਵੇਖੋ ਜੀ ਸਭ ਤੋਂ ਪਹਿਲਾਂ ਤੇ ਜਿਹੜਾ ਵੇਖੋ ਜੀ ਸਰਕਾਰ ਕਹਿ ਰਹੀ ਆ ਕਿ ਜੁੱਧ ਨਸ਼ਿਆਂ ਵਿਰੁੱਧ ਵੇਖੋ ਜੀ ਉਹ ਹਮੇਸ਼ਾ ਹੀ ਤੁਸੀਂ ਆਮ ਹੀ ਸੁਣਦੇ ਹੋ ਨਿਊਜ਼ਪੇਪਰ 'ਚ ਖਬਰਾਂ ਸੁਣਦੇ ਹੋ ਜੁੱਧ ਨਸ਼ਿਆਂ ਵਿਰੁੱਧ ਤੇ ਵੇਖੋ ਜੀ ਸਿਰਫ ਇਹ ਕਹਿਣ ਦੀ ਗੱਲ ਆ ਕਿ ਜੁੱਧ ਨਸ਼ਿਆਂ ਵਿਰੁੱਧ ਆ ਤੇ ਜੁੱਧ ਨਸ਼ਿਆਂ ਵਿਰੁੱਧ ਕੋਈ ਨਹੀਂ ਜੀ ਸ਼ਰਿਆਮ ਪਿੰਡ ਨਾੜ ਤਲਵੰਡੀ ਜਿਹੜਾ ਥਾਣਾ ਵੇਖੋ ਜੀ ਛੰਡੇਰ ਪੈਂਦਾ ਵਾ ਸ਼ਰਿਆਮ ਉਥੇ ਵੇਖੋ ਜੀ ਨਸ਼ਾ ਤਗਰੀ ਹੋ ਰਹੀ ਆ ਸ਼ਰਿਆਮ ਤੇ ਕਾਹਨ ਦਾ ਰਜਤਾ ਦੁਕਾਨ ਤੇ ਜਾਂਦੇ ਨੇ ਜਿਹੜੇ ਵੇਖੋ ਜੀ ਆਉਂਦੇ ਨੇ ਪਿੰਡਾਂ ਦੇ ਵਿੱਚੋਂ ਨੌਜਵਾਨ ਆ ਸਿੱਧਾ ਵੇਖੋ ਜੀ ਪੈਸੇ ਦੇਂਦੇ ਨੇ ਤੇ ਨਸ਼ਾ ਲੈ ਕੇ ਉਥੋਂ ਸ਼ਰਿਆਮ ਚੱਲ ਜਾਂਦੇ ਨੇ ਵੇਖੋ ਜੀ ਉਹ ਜਿਹੜਾ ਪਿੰਡ ਖਾਣਾ ਚੰਡੇਰ ਦੇ ਵਿੱਚ ਪੈਂਦਾ ਵਾ ਤੇ ਸ਼ਰਿਆਮ ਉੱਥੇ ਵੇਖੋ ਜੀ ਨਸ਼ਾ ਵਿਕਦਾ ਵਾ ਉਹ ਕੀ ਕਰਦੇ ਆ ਜੀ ਉੱਥੇ ਦੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਬੜੇ ਤਰੀਕੇ ਦੇ ਨਾਲ ਤਗਾਂਦਰੀਆਂ ਉਹਨਾਂ ਨੇ ਫੁੱਲੀਆਂ ਵਾ ਤਗਾਂਦਰੀਆਂ ਕਿਸ ਤਰੀਕੇ ਨਾਲ ਚਲਾ ਰਹੇ ਨੇ ਜਦੋਂ ਚੰਡੇਰ ਖਾਣੇ ਦੀ ਪੁਲਿਸ ਆਉਂਦੀ ਆ ਉਦੋਂ ਵੇਖੋ ਜੀ ਲਾਈਨ ਜਿਹੜੀ ਉਹ ਜਿਹੜਾ ਨਾਰਤਨਵੰਡੀ ਆ ਉਹ ਝਡੇਰ ਠਾਣੇ ਚ ਪੈਂਦਾ ਵਾ ਉਹਦੇ ਸਿਰਫ ਇੱਕ ਗਰਦਾਸਪੁਰ ਤੋਂ ਅੰਮ੍ਰਿਤਸਰ ਦਾ ਫਾਸਲਾ ਕੀ ਇੱਕ ਲਾਈਨ ਦਾ ਫਾਸਲਾ ਵਾ ਜਦੋਂ ਅੰਮ੍ਰਿਤਸਰ ਵਾਲੀ ਛੇਰ ਮਤਲਬ ਕਿ ਝਡੇਰ ਠਾਣੇ ਤੋਂ ਪੁਲਿਸ ਆਉਂਦੀ ਆ ਉਦੋਂ ਵੇਖੋ ਜੀ ਲਾਈਨ ਤੋਂ ਪਾਰ ਫਤੇਗੜ ਤੋਂ ਮਤਲਬ ਇਹ ਜਿਹੜੀ ਗਰਦਾਸਪੁਰੀ ਰਹੀ ਰਹੀ ਹੈ ਤੇ ਜਦੋਂ ਗਰਦਾਸਪੁਰ ਵਾਲੀ ਪੁਲਿਸ ਆਉਂਦੀ ਆ ਉਹ ਵੇਖੋ ਜੀ ਮਤਲਬ ਕਿ ਇਧਰ ਲਈ ਸੈੱਟ ਤੇ ਹੋਈਂਦੀ ਆ ਮਤਲਬ ਕਿ ਚਿਣੇ ਰਖਣੇ ਸੈੱਟ ਤੇ ਛਰੇ ਆ ਉਹ ਦੇਖੋ ਜੀ ਨਸ਼ਾ ਵਿਕਰੀਆ ਵਾ ਉਥੇ ਤੁਸੀਂ 5 ਤੋਂ 7 ਮੁੰਡੇ ਤੁਸੀਂ ਲਾਈਨ ਦੇ ਨਾਲ-ਨਾਲ ਤੁਰੋ ਤੇ ਉਹਨਾਂ ਨੂੰ ਪੈਸੇ ਫੜਾਓ ਤੇ ਨਸ਼ਾ ਲੋ ਛਰੇ ਆ ਮਨ ਨਸ਼ਾ ਵਿਕਰੀਆ ਜੀ ਕੀ ਕਾ ਮਨ ਜੇ ਵੀ ਜਿਹੜਾ ਗੈਂਡਾ ਏ ਨਹੀਂ ਦੋ ਥਾਣਿਆਂ ਦੇ ਤੋਂ ਹੁੰਦੇ ਬਾਦਲ ਵੀ ਇਹ ਕੰਟਰੋਲ ਦੇਖੋ ਜੀ ਇਹ ਇਹ ਸਿਰਫ ਆਪ ਆਪਾਂ ਵੇਖੋ ਜੀ ਇਹੀ ਕਹਿ ਸਕਦੇ ਹਾਂ ਕਿ ਮੇਲ ਭੁਗਤਿਆ ਤੇ ਜਾਂ ਵੇਖੋ ਜੀ ਉਸ ਤੋਂ ਇਲਾਵਾ ਵੇਖੋ ਜੀ ਪ੍ਰਸ਼ਾਸਨ ਬਿਲਕੁਲ ਨਹੀਂ ਇਸ ਕੰਮ ਤੇ ਬਿਲਕੁਲ ਵੇਖੋ ਜੀ ਨਜ਼ਰਅੰਦਾਜ਼ ਕਰ ਰਿਹਾ ਜੇ ਜੇ ਆਮ ਜਨ ਸਰਕਾਰ ਵੱਲੋਂ کیا ਜਾ ਰਿਹਾ ਇਹ ਵੀ ਜਿਹੜਾ ਏਰੀਏ ਦੇ ਵਿੱਚ ਨਸ਼ਾ ਜਿਹੜੇ ਚੌਂਕੀ ਦੇ ਵਿੱਚ ਹੋ ਰਿਹਾ ਉਹ ਐਸਆਈ ਦੀ ਜਾਂ ਐਸਐਸ ਦੀ ਜੁਣਿਆਰੀ ਹੋਗੀ ਉਹਨੂੰ ਵੀ ਐਕਸ਼ਨ ਲੈਣਾ ਪਈਆ ਉਹਨਾਂ ਲਿਆ ਜਾਣਾ ਚਾਹੀਦਾ ਜੇ ਆਮ ਨਾਗਰਿਕ ਨੂੰ ਪਤਾ ਕਿ ਨਹਿਰ ਕੌਂਡੀ ਇਹ ਕੰਮ ਹੋਣ ਰਿਹਾ ਵਾ ਆਮ ਜਨਤਾ ਦੇ ਵਿੱਚ ਸਾਰੇ ਗੱਲ ਫੈਲੀ ਲੱਗੇ ਜਾ ਕੇ ਨੌਜਵਾਨ ਬੱਚੇ ਮਰ ਰਹੇ ਨੇ ਮੋਹਣਪੜਾਹਿਆਂ ਦਾ ਇੱਕ ਮੁੰਡਾ ਟੀਕਾ ਲਾ ਕੇ ਮਰ ਗਿਆ ਅਗਰ ਮਧੂ ਸ਼ਾਂਗੇ ਦਾ ਇੱਕ ਨੌਜਵਾਨ ਮੁੰਡਾ ਟੀਕਾ ਲਾ ਕੇ ਮਰ ਗਿਆ ਤੇ ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ ਪਰ ਜੇ ਵੇਖਿਆ ਜੇ ਪਿੰਡ ਵਾਲਿਆਂ ਦਾ ਵੀ ਕਿਤੇ ਨਾ ਕਿਤੇ ਕੋਈ ਐਕਸ਼ਨ ਹੋਣਾ ਚਾਹੀਦਾ ਪਿੰਡ ਵਾਲੇ ਸਭ ਡਾਗੇ ਹੀ ਕੋਈ ਗੱਲ ਨਹੀਂ ਕਰਦੇ ਕਿਉਂਕਿ ਇਹ ਨਸ਼ੇ ਵਾਲੇ ਜਿਹੜੇ ਨੇ ਆਮ ਨਾਗਰਿਕ ਨੂੰ ਤੇ ਐਵੇਂ ਨਹੀਂ ਜੀਉਣ ਦਿੰਦੇ ਆਡੀਜੈਂਟਾਂ ਦੇ ਬੰਦੀਆਂ ਨੂੰ ਮੋੜੀਓ ਸਾਡੀ ਜਨਸੀ ਬੰਦੀਆਂ ਨੂੰ ਪ੍ਰਸ਼ਾਸਨ ਨੂੰ ਰਾਹ ਰਿਆ ਉਹਨੂੰ ਸੁਨੇਹਾ ਵਾ ਵੀ ਐਸਐਸਪੀ ਸਾਹਿਬ ਨੂੰ ਗੱਲ ਇਹ ਜਾਂ ਮਾਸਟਰ ਸਾਹਿਬ ਕਰ ਰਿਹਾ ਅਸੀਂ ਤੇ ਮਾਨ ਸਰਕਾਰ ਨੂੰ ਪਹਿਲਾਂ ਕਹਦੇ ਨੇ ਵੀ ਜਿਉਂ ਪਿੰਡ ਪਿੰਡ ਜਾ ਕੇ ਰੈਲੀਆਂ ਕਰ ਰਹੇ ਨੇ ਨਸ਼ਾ ਜੋਤ ਨਸ਼ਿਆਂ ਰੋਕ ਤੇ ਇਸ ਗੱਲ ਤੇ ਗੌਰ ਹੋਣਾ ਹੈ ਕਿ ਜਿਹੜੇ ਨੌਜਵਾਨ ਕਿਹੜੀ ਬਰਬਾਦ ਹੋ ਰਹੀ ਹੈ ਤੇ ਇਸ ਤੇ ਤਵੱਜੋ ਕਿਉਂ ਨਹੀਂ ਦਿੱਤੀ ਜਾ ਰਹੀ ਧੰਨ ਆ ਪਿੰਡਾਂ ਦੇ ਵਿੱਚ ਨਸ਼ਾ ਮੁਕਤ ਕੋਈ ਟਿਕਾਣਾ ਕਾਮ ਨਾ ਕਰਨਾ ਪਿਆ ਰਿਜਲਟ ਆਇਆ ਕੋ ਰਾਇਗ ਦੀ ਕਹਾਤਾ ਸਾਹਮਣੇ ਰਾਇਗ ਦੀ ਕਹਾਣੀ ਮਾਇਆ ਜੱਤ ਦੇਖੋ ਵੀ ਇਹ ਹੀ ਰਸੈਂਦੀ ਤੁਹਾਨੂੰ ਜਿੱਦਾਂ ਪਤਾ ਹੀ ਸਾਡੇ ਕਿੰਨੇ ਬਾਰੇ ਅਸੀਂ 10 15 ਦਿਨ ਮੇਰੇ ਨਾਲ ਮਜੂਦਾ ਮੈਂਬਰ ਸੀ ਸਨੀ ਆ ਵੀ ਆਪਣਾ ਚੀਜ਼ ਨੂੰ ਨਾਲ ਹੀ ਇਹ ਆਪਣੀ ਜਾਨ ਦਾ ਰਿਸਕ ਲੈ ਕੇ ਜਿਹੜਾ ਵਾ ਇਹ ਚੀਜ਼ ਨੂੰ ਰੋਕਣਾ ਚਾਹਿਆ ਬੰਦੇ ਕਈ ਸਾਡੇ ਗੱਲ ਪੈਣ ਤੱਕ ਵੀ ਗਏ ਕਈਆਂ ਨੇ ਹੀ ਹੱਥ ਜੋੜੇ ਸੀ ਇਥੋਂ ਤੱਕ ਗਿਆ ਨਹੀਂ ਚਲੋ ਜਿਹੜਾ ਕੋਈ ਐਡਿਕਟ ਹੈ ਉਹਨੂੰ ਇਹ ਆਪਣੇ ਸਾਥੇ ਦੇ ਐਡਮਿਟ ਕਰਵਾ ਕੇ ਇਹਨਾਂ ਦਾ ਦਸ਼ਾਸ਼ਡ ਹੋਵੰਦੀ ਕੋਈ ਕਰਾਈ ਪਰ ਕੋਸ਼ਿਸ਼ ਸਾਡੇ ਪਿੰਡ ਦੇ ਵਿੱਚ ਜਿਹੜੇ ਨਾ ਆਪਣੇ ਆਪ ਦੇ ਜਿਨ੍ਹਾਂ ਦੇ ਧੌਣ ਚੁਕਿੱਲਾ ਨਹੀਂ ਜਾਂਦਾ ਉਹ ਚਾਹਦੇ ਵੀ ਸਾਰਾ ਪਿੰਡ ਸਾਡੇ ਅਧੀਨ ਹੀ ਰਹਿਣਾ ਚਾਹੀਦਾ ਜੋ ਕਰੀਏ ਇਸੇ ਕੰਢੀ ਉਹ ਬੰਦੇ ਸਾਡੀਆਂ ਲੱਤਾਂ ਖਿੱਚੀਆਂ ਸ਼ੁਰੂ ਕਰਦੀਆਂ ਕਿ ਇਹ ਚੀਜ਼ਾਂ ਕੋਈ ਨਾਰੋ ਕੋ ਨਸ਼ੇ ਵਾਲਿਆਂ ਨੂੰ ਇਹਦੇ ਨਾਲ ਵੋਟਾਂ ਖਰਾਬ ਹੁੰਦੀਆਂ ਵਾ ਤੇ ਉਹ ਉਲਟਾ ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਬੰਦਿਆਂ ਨੂੰ ਕਿਹਾ ਵਾ ਕਿ ਇਹਦੇ ਦੋ ਜਣੇ ਆ ਗੁਰਪ੍ਰੀਤ ਸਿੰਘ ਦੇ ਸਮੇਤ ਆ ਇਹਨਾਂ ਦੇ ਗੱਲ ਕਾਹਦੇ ਨੂੰ ਸਾਨੂੰ ਇਹਦਾ ਇਹ ਡੈਟ ਮਿਲਿਆ ਅਹੀਂ ਫਿਰ ਭਾਈ 10 15 ਦਿਨ ਲਾਏ ਰੋਕਿਆ ਚਲੋ ਲੋਕ ਸਾਡੇ ਅੱਖੇ ਵੀ ਲੱਗੇ ਆ ਮੁੰਡੇ ਇਹ ਨਹੀਂ ਵੀ ਨਹੀਂ ਆਖੀ ਲੱਗਦੇ ਸੀ ਮੰਨਦੇ ਸੀ ਗੱਲ ਪਰ ਜਦੋਂ ਉਹਨਾਂ ਨੂੰ ਉਧਰੋਂ ਹੜਾਹੇ ਦੀ ਮਿਲੀ ਤੇ ਫਿਰ ਉਹ ਹੁਲਟ ਕੰਮ ਚੱਲ ਪਿਆ ਸਾਡੇ ਜਿਹਦੇ ਕਰਕੇ ਫਿਰ ਅਹੀਂ ਘਰ ਲੈ ਕੇ ਆ ਜਾ ਰਹੇ ਤੇ ਪੰਜਾਬ ਤੋਂ ਆ ਗਏ ਕੋਲਗੇਜ ਲਾਇਆ ਲਿਆ ਕਲਾਸ ਤੇ ਮੁੰਡੇ ਨੰਬਰ ਕਰ ਦਿੱਤੇ ਆ ਇਹ ਨੰਬਰ ਇਹ 11 ਨੂੰ ਦੇ ਕੁ ਮਹੀਨੇ ਕੀ ਉਹਦਾ ਐਕਸ਼ਨ ਉਹ ਇੱਥੇ ਸਾਡੇ ਪਿੰਡ ਦੀ ਵਿਕਣ ਹੁੰਦੀ ਹੈ ਭਾਈ ਸਾਨੂੰ ਅਜ ਤੱਕ ਇਹ ਨਹੀਂ ਜੇ ਪਤਾ ਨਹੀਂ ਸਾਡੇ ਪਿੰਡ ਜਿਹੜੀ ਇਹ ਕਮੇਟੀ ਬਣੀ ਆ ਉਹਦੇ ਮੈਂਬਰ ਕੌਣ ਨੇ ਪ੍ਰਧਾਨ ਦਾ ਪਤਾ ਜ਼ਰੂਰ ਆ ਪਰ ਪ੍ਰਧਾਨ ਨੇ ਖੁਦ ਸਾਡੇ ਸਾਨੂੰ ਰੋਕਿਆ ਇਸ ਚੀਜ਼ ਤੋਂ ਕਿ ਤੁਸੀਂ ਹੀ ਲੈਣਾ ਯਾਰ ਬਾਕੀ ਜਿੱਦਾਂ ਪਿੰਡ ਰਹਿਣ ਤਾਂ ਤੁਸੀਂ ਹੀ ਰਹੀ ਜਾਓ ਸਾਨੂੰ ਸਰਕਾਰਾਂ ਨੇ ਫਿਰ ਰੜੀ ਘੁੱਟ ਦੇ ਨਾਲੇ ਬੜਾ ਚੰ ਬਿਲਕੁਲ ਭਾਈ ਸਰਕਾਰਾਂ ਤੱਕ ਤੇ ਚਲੋ ਇਹ ਗੱਲਾਂ ਪਿੰਡਾਂ ਦੇ ਮੋਤਬਰਾਂ ਨੇ ਪਹਚਾਉਣੀਆਂ ਨੇ ਨਾ ਸਰਕਾਰਾਂ ਦਾ ਹੱਥ ਤੇ ਹੁੰਦਾ ਵਾ ਉਹਨਾਂ ਦੀ ਸਹਿਤ ਬਿਨਾ ਕੰਮ ਨਹੀਂ ਹੁੰਦੇ ਪਰ ਜਿਹੜੇ ਪਿੰਡਾਂ ਦੇ ਵਿੱਚ ਚੌਧਰੀ ਬਿਠੇ ਆ ਉਹ ਹਲਾਕ ਤੇ ਉਹ ਦੱਸਣਗੇ ਨਾ ਅੱਗੇ ਜਾ ਕੇ ਕੀ ਸਾਡੇ ਪਿੰਡ ਦੇ ਆਹ ਹਾਲਾਤ ਆ ਸਾਡੇ ਪਿੰਡ ਦੇ ਵਿੱਚੋਂ ਸਰਪੰਚ ਨੂੰ ਭਾਜੀ ਪੁੱਛਿਆ ਗਿਆ ਪੁਲਿਸ ਵੱਲੋਂ ਕਿ ਤੁਹਾਡੇ ਪਿੰਡ 'ਚ ਕੋਈ ਨਸ਼ਾ ਦੇ ਵੇਚਦਾ ਜਾਂ ਕਰਦਾ ਵਾ ਤੇ ਉਹਦੀ ਜਾਣਕਾਰੀ ਲੋ ਸਾਡੇ ਸਰਪੰਚ ਨੇ ਭਾਜੀ ਸਾਫ਼-ਸਾਫ਼ ਲੇਡੀ ਸਰਪੰਚ ਜੀ ਮੋਨਕਾ ਜੀ ਨੇ ਉਹਨਾਂ ਨੇ ਸਾਫ਼-ਸਾਫ਼ ਇਹ ਗੱਲ ਕਹਿ ਦਿੱਤੀ ਕਿ ਸਾਡੇ ਪਿੰਡ ਕੋਈ ਬੰਦਾ ਨਸ਼ਾ ਵੇਚਦਾ ਦੀ ਨਾ ਕਰਦਾ ਤੇ ਭਾਈ ਤਲਵੰਡੀ ਨਾਹ ਬਾਰੇ ਤੁਸੀਂ ਸਤੇਗੜ ਜੂਨੀਅਰ ਦੇ 20 ਕਿਲੋਮੀਟਰ ਦੇ ਇਲਾਕੇ ਤੇ ਹੀ ਹੋਰੋਂ ਹੀ ਪੁੱਛ ਲੋਗੇ ਤਲਵੰਡੀ ਨਾਹ ਬਹਾਰ ਗਈ ਹੈ ਤੇ ਤੁਹਾਨੂੰ ਬੱਚਾ ਬੱਚਾ ਦੱਸੇਗਾ ਕਿ ਜਿਹੜੀ ਮਰਜ਼ੀ ਨੁਕਤੇ ਤੇ ਜਾ ਕੇ ਲੋਜੋ ਤੁਹਾਨੂੰ ਆਪ ਬੰਦੇ ਆ ਕੇ ਕਹਿਣਗੇ ਕਿ ਦੱਸੋ ਜੀ ਨਸ਼ਾ ਲੈਣਾ ਹੈ ਤੁਸੀਂ ਸਾਫ ਜ਼ਰੂਰਤ ਅਮਰਤਾਰੀ ਬੰਦਾ ਜਾ ਕੇ ਲੋ ਜੀ ਉਹਨੂੰ ਕੀ ਆ ਕੇ ਕਹਿਣਗੇ ਭਾਜੀ ਤੁਸੀਂ ਚੀਤਾ ਲੈਣਾ ਵਾ ਤੇ ਸਾਡੇ ਸਰਪੰਚ ਸਾਹਿਬ ਕਹਿੰਦੇ ਨੇ ਕਿ ਸਾਡੇ ਘਰ ਵੀ ਸਿੱਧਾ ਕਹਿੰਦੇ ਆ ਜੀ ਸਾਫ ਫਤਰਾ ਕਹਿੰਦੇ ਆ ਚੀਤੇ ਨਾ ਕਿਤੇ ਇਹ ਆਪਣੇ ਪੰਜਾਬ ਦੀ ਜਵਾਨੀ ਵੇ ਟੱਪ ਲੱਗ ਗਈ ਆ ਇੰਨੇ ਮਾਨਵਿਕ ਕੋਈ ਰਿਸ਼ਤੇਦਾਰ ਵੀ ਹੁਣਾਂ ਦੇ ਉਹ ਬੇਇੱਜ਼ਤੀ ਮਸੂਮੀ ਇੰਨੇ ਘਾਵਾ ਦਾ ਤੁਹਾਡੇ ਕਾਲੂ ਕੋਈ ਰਿਸ਼ਤੇਦਾਰਾਂ ਦੇ ਯਾਰ ਪਿੰਡ ਦੇ ਵਿੱਚ ਲੋਕ ਰਿਸ਼ਤਾ ਕਰਨਾ ਬਿਲਕੁਲ ਭਾਜੀ ਇਹ ਜਿਹੇ ਆ ਵਾ ਸਾਨੂੰ ਬਹੁਤ ਵਾਰ ਦੇ ਪਿੰਡਾਂ ਤੋਂ ਸਾਡੇ ਰਿਸ਼ਤੇਦਾਰਾਂ ਭੈਣ ਭਰਾਵਾ ਕਿਹਾ ਯਾਰ ਤੁਹਾਡਾ ਪਿੰਡ ਇੰਨਾ ਬਦਨਾਮ ਆ ਤੁਸੀਂ ਲੋਕਾਂ ਦੇ ਬਾਹਰ ਦੇ ਪਿੰਡਾਂ ਦੇ ਕੰਮ ਕਰਵਾਉਂਦੇ ਜੀ ਤੇ ਤੁਹਾਡਾ ਆਪਣਾ ਪਿੰਡ ਕਿਉਂ ਨਹੀਂ ਸੁਧਰਦਾ ਤੁਸੀਂ ਉਹਦਾ ਕਿਉਂ ਨਹੀਂ ਸੁਧਾਰ ਕਰਦੇ ਪਰ ਜਾਣ ਲਿਆ ਵੀ ਪੇਸ਼ਾ ਛਡੋ ਜੀ ਮੰਗਤਾ ਪਰ ਛਾ ਅੰਗੋ ਭਾਜੀ ਇਹ ਹੀ ਮੰਗ ਕਰਦੇ ਆ ਕਿ ਸਾਡੇ ਯੋਗਦਾਨ ਦੀ ਜਿੱਥੇ ਲੋੜ ਹੈ ਅਸੀਂ ਨਾਲ ਖੜੇ ਹੋਵਾਂਗੇ ਅਸੀਂ ਭਾਜੀ ਬਾਹਾਂ ਫੜ ਕੇ ਵੀ ਬੰਦਾ ਫੜਾਉਣ ਨੂੰ ਤਿਆਰ ਆ ਅਸੀਂ ਉਹਨਾਂ ਜਿਹੜੀ ਹੈਗੇ ਘਰ ਬੈ ਕੇ ਅਸੀਂ ਪਿੱਛੇ ਕਿਸੇ ਦਾ ਨਾਂ ਨਹੀਂ ਹੈਗੇ ਪ੍ਰਸ਼ਾਸਨ ਕੋਲ ਮੰਗ ਲਈਏ ਕਰਦੇ ਆ ਕਿ ਸਾਡੀ ਜਿੱਥੇ ਯੋਗਦਾਨ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਖੜੇ ਆ ਪਰ ਸਾਡੇ ਪਿੰਡ 'ਚ ਉਹ ਇਹ ਬਚੇ ਦਾ బోర్ ਜਿਹੜਾ ਵਾ ਨਾ ਇਹਨੂੰ ਕੱਢਿਆ ਜਾਵੇ ਧੰਨਵਾਦ